ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਨੇ ਹਨੇ ਪਾਛੇ ਕਿਤਾਬ ਦਾ 23ਵਾਂ ਭਾਗ ਪੜਾਂਗੇ ਸਿੰਘ ਭੀ ਰਖੈ ਬਾਦਸ਼ਾਹੀ ਦਾਵਾ ਅੱਜ ਤੋਂ ਗੋੜ ਨੂੰ ਰੋੜੀ ਕਿਹਾ ਜਾਏ ਗੁੱਸੇ ਨਾਲ ਭਰੇ ਹੋਏ ਲਖਪਤ ਰਾਏ ਨੇ ਇਹ ਫਰਮਾਨ ਜਾਰੀ ਕੀਤਾ ਸਖੀ ਏਉ ਤੁਰਦੀ ਹੈ ਕਿ ਖਾਨ ਬਹਾਦਰ ਜ਼ਕਰੀਆ ਖਾਨ ਦੇ ਮਾਰੇ ਜਾਣ ਤੋਂ ਮਗਰੋਂ ਉਸਦੇ ਦੋਹੇ ਪੁੱਤਰਾਂ ਯਾਇਆ ਖਾਨ ਤੇ ਸ਼ਾਹ ਨਿਵਾਜ਼ ਨੇ ਲਾਹੌਰ ਤੇ ਮਲਤਾਨ ਦੀ ਸੂਬੇਦਾਰੀ ਸੰਭਾਲੀ ਕੁਝ ਸਮਾਂ ਮਗਰੋਂ ਸ਼ਾਹ ਨਿਵਾਜ਼ ਨੇ ਯਾਇਆ ਖਾਨ ਨੂੰ ਮਾਰ ਕੁੱਟ ਕੇ ਦਿਵਾਲਾ ਦਿੱਤਾ ਤੇ ਆਪ ਨਵਾਬ ਬਣ ਬੈਠਾ ਕਲਾ ਨੌਰ ਦੇ ਖਤਰੀ ਲਖਪਤ ਤੇ ਜਸਪਤ ਰਾਏ ਸ਼ਾਹ ਨਿਵਾਜ਼ ਦੇ ਦੀਵਾਨ ਬਣੇ ਇਹ ਸਿੱਖਾਂ ਦੇ ਲਹੂ ਦੇ ਤਹਾਏ ਸਨ ਕਿਤੇ ਵੀ ਸਿੰਘਾਂ ਨੂੰ ਵੇਖ ਕੇ ਸਖੰਦੇ ਨਹੀਂ ਸਨ ਤੇ ਉਤੋਂ ਹੁਣ ਤਾਂ ਤਾਕਤ ਵੀ ਇਨ੍ਹਾਂ ਕੋਲ ਸੀ ਜਿੱਥੇ-ਜਿੱਥੇ ਵੀ ਸਿੰਘਾਂ ਦਾ ਡੇਰਾ ਸੁਣਦੇ ਉੱਥੇ ਹੀ ਫੌਜ ਭੇਜ ਦਿੰਦੇ ਉਹ ਦਰੋਹ ਖਾਲਸਾਵੀ ਮਹਾਰਾਜ ਦੇ ਹੰਨੇ-ਹੰਨੇ ਪਾਤਸ਼ਾਹੀ ਦੇ ਬਚਨਾਂ ਤੋਂ ਜਿੱਤ ਨਹੀਂ ਡੋਲਾਂਦਾ ਉਹ ਜੰਗਾਂ ਯੋद्धा ਵਿੱਚ ਵੀ ਪਾਤਸ਼ਾਹੀ ਦਾਵਾ ਕਰ ਰਹੇ ਹਨ ਮੁਗਲ ਫੌਜ ਦੀਆਂ ਛੋਟੀਆਂ ਟੋਕੜੀਆਂ ਨੂੰ ਤਾਂ ਸਿੰਘ ਕੁਝ ਗੋਲਦੇ ਨਹੀਂ ਪਰ ਜੇ ਕਿਤੇ ਕੋਈ ਵੱਡੀ ਸੈਨਾ ਆ ਪਵੇ ਤਾਂ ਭੱਜ ਕੇ ਜੰਗਲਾਂ ਵਿੱਚ ਚਲੇ ਜਾਂਦੇ ਹਨ ਮੁਗਲਾ ਨੂੰ ਸਿੰਘਾਂ ਦੁਆਰਾ ਆਪਣੀਆਂ ਛੋਟੀਆਂ ਟੁਕੜੀਆਂ ਤੇ ਮਾਰ ਜਾਂਦਾ ਰੰਝ ਹੈ ਸੋ ਸਿੰਘਾਂ ਦੇ ਜੰਗਲਾਂ ਵਿੱਚਲੇ ਡੇਰਿਆਂ ਨੂੰ ਘੇਰਾ ਪਾ ਕੇ ਖਲੋ ਜਾਂਦੇ ਹਨ ਸਿੰਘਾਂ ਤੇ ਕੋਟ ਕਿਲੇ ਦਾ ਜੰਗਲ ਹੀ ਹਨ ਉਹਨਾਂ ਆਪਣੇ ਪੱਕੇ ਪੜਾ ਜੰਗਲ ਵਿੱਚ ਲਾ ਲਏ ਹਨ ਨਾਮ ਬਾਣੀ ਦੀਆਂ ਗੂੰਜਾਰਾਂ ਪੈਂਦੀਆਂ ਹਨ ਲੰਗਰ ਤਿਆਰ ਹੁੰਦਾ ਹੈ ਤੇ ਨਗਾਰੇ ਤੇ ਚੋਟ ਲਾ ਕੇ ਹੋਕਾ ਦਿੱਤਾ ਜਾਂਦਾ ਹੈ ਸਰਬੱਤ ਮਾਈ ਪਾਈ ਨੂੰ ਬੇਨਤੀ ਹੈ ਕਿ ਗੁਰੂ ਦਾ ਲੰਗਰ ਤਿਆਰ ਹੈ ਸੋ ਭਾਈ ਲੋੜ ਮੁਤਾਬਕ ਸ਼ਕ ਲਓ ਸ਼ਹੀਦੀ ਦੇ ਇਖਤਿਆਰ ਕਰਕੇ ਨਗਾਰਾ ਵਜਾਇਆ ਜਾਂਦਾ ਨਗਾਰੇ ਨੂੰ ਸੁਣ ਕੇ ਜਿੱਥੇ ਭੁੱਖੇ ਤੇ ਲੋੜਵੰਦ ਦੌੜੇ ਆਉਂਦੇ ਉੱਥੇ ਹੀ ਦੁਸ਼ਮਣ ਸਿਪਾਹੀ ਵੀ ਘੋੜੇ 모ੜ ਲੈਂਦੇ ਹਨ ਓਕੇ ਵਾਲੇ ਸਿੰਘ ਜਿੱਥੇ ਤੋਂ ਕੁਝ ਅਗਾਹ ਤੱਕ ਨਿਕਲ ਜਾਂਦੇ ਲੰਗਰਾਂ ਦੀ ਮਰਿਆਦਾ ਕਾਇਮ ਰੱਖਣ ਅਤੇ ਭੁੱਖਿਆਂ ਦੇ ਢਿੱਡ ਭਰਨ ਲਈ ਹਰ ਰੋਜ਼ ਮੁਗਲਾਂ ਨਾਲ ਝੜਪ ਹੁੰਦੀ ਹੈ ਕੁਝ ਮੁਗਲ ਮਾਰੇ ਜਾਂਦੇ ਹਨ ਤੇ ਕੁਝ ਸਿੰਘ ਸ਼ਹੀਦ ਸ਼ਹੀਦ ਹੋ ਗਏ ਸਿੰਘਾਂ ਦੀ ਅਰਦਾਸ ਕੀਤੀ ਜਾਂਦੀ ਹੈ। हे ਗੱਲ ਕੀਦਰ ਸੱਚੇ ਪਾਤਸ਼ਾਹੀ ਮਹਾਰਾਜ ਆਪ ਜੀ ਦੀ ਚਿਲਾਈ ਮਰਿਆਦਾ ਨਿਭਾਉਂਦਿਆਂ ਹੋਇਆ ਅਜ ਪੰਜ ਸਿੰਘ ਗੁਰੂ ਕੇ ਲੰਗਰਾਂ ਲਈ ਸ਼ਹੀਦ ਹੋ ਗਏ ਆ। ਚਰਨ ਵਿੱਚ ਨਿਵਾਸ ਬਖਸ਼ਿਓ ਪਾਤਸ਼ਾਹੀਓ ਖਾਲਸੇ ਨੂੰ ਸਿਰਾਂ ਬਦਲੇ ਲੋੜਵੰਦਾਂ ਦੀ ਸੇਵਾ ਦਾ ਬਲ ਉਦਮ ਚਾਓ ਬਖਸ਼ਿਸ਼ ਕਰਿਓ। ਮੁਗਲ ਛਾਣਾ ਨੇ ਜੰਗਲ ਵਿੱਚ ਵੜਨਾ ਸ਼ੁਰੂ ਕਰ ਦਿੱਤਾ ਹੈ ਤੇ ਸਿੰਘਾਂ ਨੇ ਅੱਗੇ ਨੂੰ ਚੱਲਾ ਪਿਆ। ਕੁਝ ਸਿੰਘ ਸ਼ੇਰਾ ਬਗਿਆੜਾਂ ਦੀਆਂ ਖੱਡਾਂ ਵਿੱਚ ਰਹਿੰਦੇ ਹਨ ਕੁਝ ਦਰਿਆ ਕੰਢੇ ਰਾਤ ਨੂੰ ਸੌਣ ਵੇਲੇ ਜਿਸ ਨੂੰ ਬਰੇਤੀ ਦਾ ਆਸਣ ਮਿਲ ਜਾਂਦਾ ਉਹ ਸ਼ੁਕਰ ਕਰਦਾ ਨਾ ਥੱਕਦਾ ਸੁੱਤੀ ਸਿੰਘਾਂ ਤੇ ਮੁਗਲ ਫੌਜ ਕੋਲੀਆਂ ਦੀ ਵਾਸ਼ੜ ਕਰਦੀ ਤਾਂ ਉਹ ਦਰਿਆ ਵਿੱਚ ਕੁੱਦ ਜਾਂਦੇ ਕੁਝ ਡਰ ਜਾਂਦੇ ਕੁਝ ਬਾਹਰ ਹੋ ਜਾਂਦੇ ਘਰ-ਬਾਰ ਤਿਆਗ ਕੇ ਸਿੰਘਾਂ ਨੇ ਜੰਗਲਾਂ ਵਿੱਚ ਸ਼ਰਨ ਲਈ ਜੰਗਲਾਂ ਵਿੱਚ ਵੀ ਜਦ ਮੁਗਲ ਆਣ ਵੜੇ ਤਾਂ ਪਾਣੀ ਦਾ ਸਹਾਰਾ ਲਿਆ ਪਾਣੀ ਵਿਛਣ ਕਿਵੇਂ ਲੁਕਿਆ ਜਾਏ ਸ਼ਹੀਦ ਹੋ ਗਿਆ ਨੂੰ ਤਾਂ ਦਰਿਆ ਸਾਂਭ ਲੈਂਦਾ ਪਰ ਫਟੜਾਂ ਦਾ ਇਲਾਜ ਕਰਨ ਦੀ ਕੋਈ ਵਿਧ ਨਹੀਂ ਬਣਦੀ ਕੁਝ ਸਿੰਘਾਂ ਨੇ ਸਲਾਹ ਦਿੱਤੀ ਕਿ ਆਪਾਂ ਨੂੰ ਖਿੰਡ ਪੁੰਡ ਜਾਣਾ ਚਾਹੀਦਾ ਹੈ ਇਕੱਲੇ ਇਕੱਲੇ ਹੋ ਕੇ ਪੇਸ ਵਟਾ ਕੇ ਰਹਿਣਾ ਚਾਹੀਦਾ ਹੈ ਪਰ ਬਾਕੀ ਸਿੰਘ ਬੋਲੇ ਕਿ ਇਸ ਤਰ੍ਹਾਂ ਤਾਂ ਆਪਣੀ ਜਥੇਬੰਦਕ ਤਾਕਤ ਜਾਂਦੀ ਰਹੇਗੀ ਸਿੰਘਾਂ ਬੈਠ ਕੇ ਗੁਰਮਤਾ ਕੀ ਫੈਸਲਾ ਹੋਇਆ ਕਿ ਇਕੱਠੇ ਰਹਿ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਜਾਏਗਾ ਸਰਦਾਰ ਜੱਸਾ ਸਿੰਘ ਬੋਲਣ ਲੱਗੇ ਖਾਲਸਾ ਜੀ ਲੜ ਕੇ ਮਰਨਾ ਸਾਡਾ ਹੱਕ ਹੈ ਇਕੱਲੇ ਇਕੱਲੇ ਹੋਣ ਦੀ ਲੋੜ ਨਹੀਂ ਸਾਨੂੰ ਲੜਨਾ ਆਉਂਦਾ ਹੈ ਲੁਕਣਾ ਨਹੀਂ ਫਿਰ ਜੋ ਆਉਂਦਾ ਨਹੀਂ ਉਹ ਕਿਉਂ ਕਰੀਏ ਅਸੀਂ ਲੜਾਂਗੇ ਜੇ ਅੱਜ ਅਸੀਂ ਲੜਨ ਮਰਨ ਤੋਂ ਢੋਲ ਗਏ ਤਾਂ ਸੱਚੇ ਬਾਦਸ਼ਾਹੀ ਰਹਣਿਆ ਹਣਿਆ ਬਾਦਸ਼ਾਹੀ ਦੀ ਘેર ਕੌਣ ਚੋਲੀ ਪਵਾਏਗਾ ਪਾਦਸ਼ਾਹੀ ਮੁਗਲਾਂ ਦਾ ਟੱਕਰਾ ਕਰਕੇ ਇਹਨਾਂ ਨੂੰ ਭਜਾ ਕੇ ਹੀ ਮੈਣੀ ਹੈ ਸੋ ਫੈਸਲਾ ਇਹ ਹੋਇਆ ਹੈ ਕਿ ਦਿਨ ਵੇਲੇ ਤੁਰਕ ਫੌਜ ਸਾਡਾ ਪਿੱਛਾ ਕਰਦੀ ਹੈ ਤੇ ਰਾਤ ਵੇਲੇ ਅਸੀਂ ਇਹਨਾਂ ਦਾ ਪਿੱਛਾ ਕਰਾਂਗੇ ਨੀਂਦਾ ਹਰਾਮ ਕਰਦੇ ਆਂਗੇ ਤੁਰਕ ਫੌਜ ਦੀਆਂ ਲੁੱਟਮਾਰ ਕਰਾਂਗੇ ਤੇ ਸਾਡੇ ਮਾਰੇ ਗਏ ਘੋੜਿਆਂ ਦੇ ਬਦਲੇ ਇਹਨਾਂ ਦੇ ਘੋੜੇ ਖੋ ਕੇ ਲਿਆਵਾਂਗੇ ਆਪਣੇ ਪੈਦਲ ਸਿੰਘਾਂ ਲਈ ਵੀ ਘੋੜਿਆਂ ਦਾ ਪ੍ਰਬੰਧ ਤੁਰਕਾਂ ਤੋਂ ਹੀ ਕਰਾਂਗੇ ਖੁਸ਼ੀਆਂ ਦੇ ਜਾਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਾਤ ਸਰੀਆ ਕਾਲ ਜਕਾਰੇ ਨਾਲ ਸਾਰੇ ਜਥੇ ਨੇ ਪਰਵਾਨਗੀ ਦੇ ਦਿੱਤੀ ਇੰਜ ਹੀ ਕੀਤਾ ਗਿਆ ਰਾਤ ਨੂੰ ਮੁਗਲ ਫੌਜ ਤੇ ਡੇਰੇ ਤੇ ਹਮਲਾ ਕੀਤਾ ਗਿਆ ਇਸ ਤੋਂ ਪਹਿਲਾਂ ਕਿ ਮੁਗਲਾਂ ਨੂੰ ਸੰਭਲਣ ਦਾ ਮੌਕਾ ਮਿਲਦਾ ਸਿੰਘ ਉਹਨਾਂ ਨੂੰ ਮਾਰ ਮੁਕਾ ਕੇ ਲੁੱਟ ਮਾਰ ਕਰਕੇ ਹਰਨ ਹੋ ਗਏ ਛੋਟੇ ਬਜੰਗੀ ਸਿੰਘ ਵੀ ਵਾਹਿਗੁਰੂ ਬੋਲ ਕੇ ਘੋੜਿਆਂ ਤੇ ਸਵਾਰ ਹੋ ਗਏ ਆਪਣੇ ਮਾਰੇ ਗਏ ਘੋੜਿਆਂ ਤੋਂ ਕਿਤੇ ਜ਼ਿਆਦਾ ਘੋੜੇ ਸਿੰਘਾਂ ਨੂੰ ਮਿਲ ਗਏ। ਇਹ ਪੈਤਰਾ ਸਿੰਘਾਂ ਦੇ ਬਹੁਤ ਰਾਸ ਆਇਆ। ਉਹ ਹਰ ਰਾਤ ਇੰਜ ਕਰਨ ਲੱਗੇ। ਮਾਰੇ ਗਏ ਸਿੰਘਾਂ ਤੋਂ ਕਈ ਗੁਣਾ ਜ਼ਿਆਦਾ ਮੁਗਲ ਸਿੰਘਾਂ ਨੇ ਮਾਰ ਲਏ। ਤੁਰਕਾਂ ਦੀ ਫੌਜ ਕਮਜ਼ੋਰ ਹੋ ਗਈ ਤੇ ਸਿੰਘਾਂ ਦੀ ਤਾਕਤ ਵੱਧਦੀ ਗਈ। ਜਿਹੜੇ ਪੈਦਲ ਸਨ ਉਹ ਵੀ ਘੋੜਸਵਾਰ ਹੋ ਗਏ। ਆਲੇ ਦੁਆਲੇ ਦੇ ਪਿੰਡਾਂ ਤੋਂ ਹੋਰ ਸਿੰਘ ਵੀ ਆ ਰਹੇ ਤੇ ਜਥਾ ਮਜ਼ਬੂਤ ਹੋ ਗਿਆ। ਸਿੰਘਾਂ ਦੇ ਦਿਨ ਰਾਤਾਂ ਨੂੰ ਚੜਨ ਲੱਗੇ ਆਮ ਦੁਨਿਆਵੀ ਲੋਕ ਜਿਵੇਂ ਸੂਰਜ ਚੜੇ ਆਪਣੇ ਨਿਤ ਦੀ ਕਾਰ ਵਿਹਾਰ ਸ਼ੁਰੂ ਕਰਦੇ ਹਨ ਸਿੰਘ ਰਾਤ ਨੂੰ ਓਵੇਂ ਕਰਦੇ ਡਰੀ ਹੋਈ ਤੁਰਕ ਫੌਜ ਦਿਨ ਵੇਲੇ ਵੀ ਜੰਗਲਾਂ ਵਿੱਚ ਵੜਨ ਤੋਂ ਘਬਰਾਉਣ ਲੱਗੀ ਜੇ ਕਿਤੇ ਸਿੰਘ ਲੁੱਟ ਮਾਰ ਕਰਨ ਲਈ ਦਿਨ ਵੇਲੇ ਵੀ ਝੱਲੋਂ ਬਾਹਰ ਨਿਕਲਦੇ ਤਾਂ ਡਰਦੀ ਤੁਰਕ ਸੈਨਾ ਉਹਨਾਂ ਤੋਂ ਦੂਰ ਹੋ ਜਾਂਦੀ ਸਿੰਘ ਲਾਹੌਰ ਦਿੱਲੀ ਪਸ਼ੌਰ ਦੇ ਰਾਹਾਂ ਤੋਂ ਸਦਾ ਘਰਾਂ ਨੂੰ ਲੁੱਟਣ ਲੱਗੇ ਜਥਿਆਂ ਵਿੱਚ ਵਿਚਰਦੇ ਹੋਣ ਕਰਕੇ ਜੇ ਕਿਸੇ ਇੱਕ ਜਥੇ ਨੂੰ ਤੁਰਕ ਸੈਨਾ ਘੇਰ ਵੀ ਲੈਂਦੀ ਤਾਂ ਦੂਜੇ ਜਥੇ ਪਿੱਛੋਂ ਹਮਲਾ ਕਰਕੇ ਤੁਰਕਾਂ ਨੂੰ ਮਾਰਨ ਮੁਕਾਉਂਦੇ ਤੇ ਹੌਲੀ-ਹੌਲੀ ਸਿੰਘ ਲਾਹੌਰ ਦਿੱਆ ਬਾਹਰਲੀਆਂ ਬਸਤੀਆਂ ਤੱਕ ਪਹੁੰਚ ਗਏ ਲਾਹੌਰ ਦਾ ਚਾਰ ਚਫੇਰਾ ਸਿੰਘਾਂ ਨੇ ਉਜਾੜ ਦਿੱਤਾ ਡਰੇ ਤੁਰਕ ਘਰਾਂ ਤੋਂ ਬਾਹਰ ਨਾ ਨਿਕਲਦੇ ਸਿੰਘਾਂ ਦੇ ਘਰ ਤੁਰਕਾਂ ਨੇ ਛੜਵਾਏ ਸਨ ਤੇ ਲਾਹੌਰੀਆਂ ਦਾ ਸਿੰਘਾਂ ਨੇ ਘਰਾਂ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਕਰ ਦਿੱਤਾ। ਮੁਗਲ ਫੌਜ ਪਿੱਛਾ ਕਰਕੇ ਸਿੰਘਾਂ ਨੂੰ ਜੰਗਲਾਂ ਤੱਕ ਭਜਾ ਕੇ ਵਾਪਸ ਮੁੜਦੀ ਤਾਂ ਸਿੰਘ ਉਹਨਾਂ ਦੇ ਮਗਰ-ਮਗਰ ਹੀ ਵਾਪਸ ਆ ਜਾਂਦੇ। ਕਿਸੇ ਵੱਡੀ ਤਾਕਤ ਨਾਲ ਐਵੇਂ ਹੀ ਲੜਿਆ ਜਾਂਦਾ ਹੈ ਜਾਂ ਤਾਕਤਵਰ ਦੁਸ਼ਮਣ ਦੀ ਫੌਜ ਅਵੇਸਲੀ ਹੋ ਜਾਵੇ ਤਦੋਂ ਹਮਲਾ ਕੀਤਾ ਜਾਵੇ। ਖੁੱਲੇ ਮੈਦਾਨ ਵਿੱਚ ਲੜਨ ਜੋਗੇ ਨਾ ਸਿੰਘਾਂ ਦੀ ਗਿਣਤੀ ਸੀ। ਤੇ ਨਾ ਹੀ ਉਹਨਾਂ ਕੋਲ ਐਸੇ ਹਥਿਆਰ ਸਨ ਉਹਨਾਂ ਦੇ ਤਾਂ ਤਨ ਤੇ ਪੂਰੇ ਕੱਪੜੇ ਵੀ ਨਹੀਂ ਸਨ ਸ਼ਸਤਰ ਵੀ ਖੁੰਡੇ ਹੋ ਚੁੱਕੇ ਸਨ ਬਸ ਉਹਨਾਂ ਨੂੰ ਤਾਂ ਮਹਾਰਾਜ ਦੇ ਇਨ ਗਰੀਬ ਸਿੱਖਨ ਕੋ ਦੇਊ ਪਾਦਸ਼ਾਹੀ ਤੇ ਬੋਲਾਂ ਤੇ ਪੂਰਨ ਵਿਸ਼ਵਾਸ ਸੀ ਇਸੇ ਲਈ ਉਹ ਭੁਖੇ ਹਿੱਤ ਹੈ ਤੇ ਤਨੋਂ ਲੰਗੇ ਵੀ ਰੂਜਦੇ ਰਹੇ ਗੁਰਬਚਨਾਂ ਦਾ ਇਹੋ ਇੱਕੋ ਖਜ਼ਾਨਾ ਸੀ ਉਹਨਾਂ ਕੋਲ ਉਨ੍ਹਾਂ ਦੀ ਤ੍ਰਿਤਾ ਸੀ ਕਿ ਸਤਗੁਰਾਂ ਸਾਨੂੰ ਪਾਤਸ਼ਾਹ ਹੀ ਦੇਣੀ ਹੈ। ਉਹਨਾਂ ਦੇ ਬਚਨ ਝੂਠੇ ਨਹੀਂ ਹੋ ਸਕਦੇ। ਇਸ ਆਸਰੇ ਨੇ ਸਿੰਘਾਂ ਤੇ ਸਿੱਧਕ ਡੋਲਣ ਨਹੀਂ ਦਿੱਤੇ। ਇਸੇ ਤਦਕ ਸਦਕੇ ਹੀ ਲਗਾਤਾਰ ਜੱਟ ਜ਼ਿਮੀਦਾਰ ਤੇ ਹੋਰ ਆਮ ਲੋਕ ਸਿੰਘਾਂ ਨਾਲ ਲੜਦੇ ਰਹੇ। ਸਿੰਘਾਂ ਨੇ ਗੁਰਮਤਾ ਸੋਚਿਆ ਕਿ ਮੁਗਲ ਸੈਨਾ ਨਾਲ ਲੜਨ ਨਾਲੋਂ ਉਹਨਾਂ ਦੇ ਜਰਨੈਲਾਂ ਤੇ ਹਮਲਾ ਕੀਤਾ ਜਾਵੇ। ਜਰਨੈਲ ਤੋਂ ਸਖਣੇ ਸਿਪਾਹੀ ਆਖਰ ਕਿੰਨਾ ਚਿਰ ਲੜ ਸਕਣਗੇ? ਜੇ ਅੱਪਾ ਦੁਰਗਾ ਦੇ ਸਰਦਾਰਾਂ ਨੂੰ ਮਾਰੀਏ ਤਾਂ ਵੱਧ راست-ਵਾਸਤ ਸ਼ਸਤਰ ਅਸਤਰ ਹੱਥ ਲੱਗਣਗੇ ਸਮਾਨ ਦੇ ਲੱਤੇ ਲਦਾਏ ਹਾਥੀ ਤੇ ਊਠ ਖੋਈਏ ਚੰਗੀ ਘੋੜੇ ਹਥਿਆਈਏ ਰਾਜ ਦਾ ਸਾਜੂ ਸਮਾਨ ਇਕੱਤਰ ਕਰੀਏ ਚੰਗਾ ਫੌਜੀ ਸਮਾਨ ਇਕੱਠਾ ਕਰਕੇ ਹੀ ਰਾਜ ਹੋਵੇਗਾ ਜਦੋਂ ਰਾਜ ਪ੍ਰਾਪਤ ਹੋ ਗਿਆ ਤਦੋਂ ਵੀ ਇਹੀ ਸਭ ਇਕੱਠਾ ਕਰਨਾ ਹੀ ਪੈਣਾ ਹੈ ਸੋ ਪਹਿਲਾਂ ਹੀ ਕਰ ਲਈਏ ਧਰਤੀ ਮਲ ਕੇ ਕਿਲੇ ਸਾਰੀਏ ਕਿੰਨਾ ਕਚਿਰ ਜੰਗਲਾਂ ਵਿੱਚ ਲੜਦੇ ਰਹਾਂਗੇ ਕਿਲੇ ਉਹ ਸਾਰੀ ਇਹ ਜਿੱਥੇ ਰਸਤ ਪਾਣੀ ਵੀ ਇਕੱਠਾ ਕਰ ਸਕੀਏ ਤੇ ਬਾਰੂਤ ਤੇ ਹੋਰ ਗੋਲੀ ਸਿੱਕਾ ਵੀ ਕਿਲਿਆ ਵਿੱਚ ਇਹ ਜਖੀਰੇ ਜਮਾ ਕਰੀਏ ਤੇ ਉਥੋਂ ਤੁਰਕਾਂ ਨਾਲ ਟੱਕਰ ਲਈਏ ਨਾਲੇ ਤੋਪਾਂ ਦਾ ਮੁਕਾਬਲਾ ਮੈਦਾਨਾ ਵਿੱਚ ਨਹੀਂ ਕੀਤਾ ਜਾ ਸਕਦਾ ਜੇ ਕਿਲੇ ਦੀ ਓਟ ਹੋਵੇ ਤਾਂ ਲੜਾਈ ਹੋਰ ਸੋਹਣੀ ਤਰ੍ਹਾਂ ਲੜੀ ਜਾ ਸਕਦੀ ਹੈ ਇਹ ਸਭ ਵਿਚਾਰ ਕਰਕੇ ਸਿੰਘ ਜਗਨ ਜੰਗਲਾਂ ਵਿੱਚੋਂ ਨਿਕਲ ਕੇ ਅਮਨਾਬਾਦ ਵੱਲ ਤੁਰ ਪਏ ਮੁਗਲ ਫੌਜੀ ਪਿੱਛੇ-ਪਿੱਛੇ ਹੋਤ ਰਹੀ। ਭੁਖੇ ਤਹਾਏ ਸਿੰਘਾਂ ਨੂੰ ਲੰਗਰ ਤਿਆਰ ਕਰਨ ਲਈ ਵੀ ਕੋਈ ਟਿਕਾਣਾ ਨਾ ਮਿਲਿਆ। ਫੌਜ ਨੇ ਕਿਤੇ ਟਿਕਾਣਾ ਕਰਨ ਹੀ ਨਾ ਦਿੱਤਾ। ਅਮਨਾਬਾਦ ਜਸਪਤ ਤਹਾਏ ਦੀ ਜਗੀਰ ਸੀ। ਉਹ ਆਪਣੀ ਫੌਜੀ ਤਾਕਤ ਨਾਲ ਉੱਥੋਂ ਮਾਮਲਾ ਉਗਰਾਉਂਦਾ ਸੀ। ਜ਼ਿਮੀਦਾਰਾ ਤੋਂ ਉਹ ਧੱਕੇ ਨਾਲ ਮਾਮਲਾ ਲੈਂਦਾ। ਭਾਵੇਂ ਫਸਲ ਹੋਈ ਹੋਵੇ, ਭਾਵੇਂ ਨਾ ਪਰ ਹਰ ਕਿਸੇ ਨੂੰ ਮਾਮਲਾ ਦੇਣਾ ਹੀ ਪੈਂਦਾ। ਜੂ ਮਾਮਲਾ ਨਾ ਦੇ ਸਕਦਾ ਉਸ ਨੂੰ ਤਸੀਹੇ ਦਿੱਤੇ ਜਾਂਦੇ ਤਸ਼ੱਦਦ ਸਹਿ ਰਹੇ ਇਸ ਮੁਲਕੀਏ ਵਿੱਚੋਂ ਕਿ ਕਾਫੀ ਲੋਕ ਆਕੇ ਸਿੰਘਾਂ ਨਾਲ ਰਲ ਗਏ ਤੁਰਤੇ ਤੁਰਤੇ ਸਿੰਘ ਰੋੜੀ ਸਾਹਿਬ ਅਮਨਾਬਾਦ ਪਹੁੰਚ ਗਏ ਵਿਸਾਖੀ ਦੇ ਇਸ਼ਨਾਨ ਦੀ ਇੱਛਾ ਸਭ ਅੰਦਰ ਜਾਗ ਪਈ ਉੱਥੇ ਸਿੰਘਾਂ ਨੇ ਵਿਸਾਖੀ ਦਾ ਮੇਲਾ ਲਾ ਲਿਆ ਤੇ ਜਸਪਤ رائے ਨੂੰ ਚਿੱਠੀ ਲਿਖੀ ਮਹਾਰਾਜ ਨੇ ਕਿਰਪਾ ਕਰਕੇ ਤੈਨੂੰ ਦੀਵਾਨੀ ਬਖਸ਼ਿਸ਼ ਕੀਤੀ ਹੈ ਤੂੰ ਇਸ ਇਲਾਕੇ ਦਾ ਵਜ਼ੀਰ ਹੈ ਸਾਡਾ ਵੈਰ ਤੁਰਕਾਂ ਨਾਲ ਹੈ ਤੇਰੇ ਨਾਲ ਸਾਡਾ ਕੋਈ ਵਿਰੋਧ ਨਹੀਂ ਤੂੰ ਹਿੰਦੂ ਹੈ ਤੇ ਅਸੀਂ ਕਿੰਨੀ ਵਾਰ ਤੁਹਾਡੀ ਕੌਮ ਦੀ ਰਾਖੀ ਕੀਤੀ ਹੈ ਹਿੰਦੂਆਂ ਨਾਲ ਸਾਡਾ ਕੋਈ ਝਗੜਾ ਨਹੀਂ ਅਸੀਂ ਕਈ ਦਿਨਾਂ ਤੋਂ ਭੁੱਖੇ ਤੇ ਆਇਆ ਇੱਥੇ ਤਿੰਨ ਦਿਨਾਂ ਦਾ ਮੇਲਾ ਲਾਉਣਾ ਹੈ ਤੇ ਫਿਰ ਅੱਗੇ ਨਿਕਲ ਜਾਣਾ ਸਾਨੂੰ ਲੰਗਰ ਲਈ ਰਸਤਾ ਚਾਹੀਦੀ ਹੈ ਅਸੀਂ ਕੁਝ ਵੀ ਮੁਫਤ ਨਹੀਂ ਮੰਗਦੇ ਬਦਲੇ ਵਿੱਚ ਕੀਮਤ ਦਿੱਤੀ ਜਾਏਗੀ ਤੇ ਤੇਰਾ ਸ਼ਹਿਰ ਤੇਰੀ ਜੀਗਿਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਊਗਾ ਇੱਕ ਪਾ ਇੱਕ ਪੈਸੇ ਦੀ ਵਸਤੂ ਤੇਰੇ ਮੁਲਕ ਚ ਲੁੱਟੀ ਨਹੀਂ ਜਾਏਗੀ। ਕੁਝ ਦਿਨ ਰੁੱਕ ਕੇ ਅਸੀਂ ਤੇਰਾ ਇਲਾਕਾ ਛੱਡ ਕੇ ਤੁਰ ਜਾਵਾਂਗੇ। ਚਿੱਠੀ ਪੜ੍ਹ ਕੇ ਜਸਪਤ ਰਾਏ ਨੂੰ ਸੱਤੇ ਕਪੜੀ ਅੱਗ ਲੱਗ ਗਈ। ਉਹ ਫੌਜ ਇਕੱਠੀ ਕਰਕੇ ਸਿੰਘਾ ਦੇ ਪੜਾ ਤੇ ਪਹੁੰਚ ਗਿਆ। ਥੱਕੇ ਟੁੱਟੇ ਤੇ ਭੁੱਖੇ ਤਹਾਏ ਸਿੰਘਾਂ ਨੂੰ ਦੇਖ ਕੇ ਉਹ ਖੁਸ਼ ਹੁੰਦਾ ਬੋਲਾ। ਖੁਸ਼ ਆਮਦੀਦ! ਤੁਹਾਡੀ ਮੌਤ ਤੁਹਾਨੂੰ ਇੱਥੇ ਖੇਚ ਲਿਆਈ ਐ। ਅਸੀਂ ਤਾਂ ਐਵੇਂ ਤੁਹਾਨੂੰ ਜੰਗਲਾਂ ਵਿੱਚ ਲੱਭਦੇ ਰਹਿ। ਤਾਂ ਨੋਤਾ ਜਮ ਆਪ ਵਰਗਲਾ ਕੇ ਮੇਰੇ ਕੋਲ ਲਾਏ ਹਨ ਕਿ ਦੜ ਦੀ ਮੌਤ ਆਵੇ ਤਾਂ ਉਹ ਸ਼ਹਿਰ ਵੱਲ ਭਜਦਾ ਹੈ ਇਹ ਖਾਨ ਤੁਹਾਡੇ ਤੇ ਪੂਰੀ ਢੁੱਕਦੀ ਆ ਇਸੇ ਤਰ੍ਹਾਂ ਜਸਪਤ ਰਾਏ ਹੋਰ ਬਹੁਤ ਕੋੜੇ ਬੋਲ ਬੋਲਦਾ ਰਿਹਾ ਤੇ ਸਿੰਘਾ ਦਾ ਤਿਰਸਕਾਰ ਕਰਦਾ ਰਿਹਾ ਗੁੱਸੇ ਵਿੱਚ ਗੜੱਚ ਹੋ ਕੇ ਉਸਨੇ ਇਹ ਭਿਆੜੇ ਬੋਲ ਵੀ ਬੋਲੇ ਮੈਂ ਤੁਹਾਡੇ ਸਿਰ ਮੁੰਨ ਦਿਆਂਗਾ ਤੇ ਤੁਹਾਡੇ ਵਾਲਾਂ ਦੇ ਰਸੇ ਵਟਾਂਗਾ ਅਸੀਂ ਤੁਹਾਡਾ ਖੁਰਾਕ ਖੋਜ ਮਟਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਡੇ ਤੋਂ ਰਸਤਾ ਮੰਗ ਰਹੇ ਹੋ ਹੁਣੇ ਕਰਦਾ ਹਾਂ ਮੈਂ ਤੁਹਾਡੇ ਲਈ ਰਸਤਾ ਦਾ ਇੰਤਜ਼ਾਮ ਕਿਉਂ ਨਾ ਮੈਂ ਤੁਹਾਡੀ ਭੁੱਖ ਸਦਾ ਲਈ ਮਿਟਾ ਦਿਆਂ ਅਸੀਂ ਆਪਣੇ ਭਾਈ ਲਖਪਤ ਰਾਏ ਤੱਕ ਖਬਰ ਪਹੁੰਚਾ ਦਿੱਤੀ ਹੈ ਤੇ ਉਸਨੇ ਅਮਨਾਬਾਦ ਵੱਲ ਵਾਂਗਾ ਮੋੜ ਦਿੱਤੀਆਂ ਨੇ ਉਹ ਆਕੇ ਲਵਾਏਗਾ ਤੁਹਾਡਾ ਮੇਲਾ ਜਿਵੇਂ ਉਸਨੇ ਤੁਹਾਡੇ ਵੱਡੇ ਮਣੀ ਸਿੰਘ ਨੂੰ ਤਾਂ ਲਵਾਇਆ ਸੀ ਉਹ ਤੁਹਾਨੂੰ ਲਾਹੌਰ ਨਵਾਬ ਦੇ ਅੱਗੇ ਜਾ ਕੇ ਸੱਤੇ ਗਾਦੇ ਇਨਾਮ ਪ੍ਰਾਪਤ ਕਰੇਗਾ। ਤੁਸੀਂ ਆਪਣੇ ਬਾਲਾਂ ਨੂੰ ਸੁਣਾਉਂਦੇ ਹੋ ਕਿ ਮਨੀ ਸਿੰਘ ਬੰਦ-ਬੰਦ ਕੱਟੇ ਜਾਣ ਤੇ ਵੀ ਆਨੰਦ ਦੀ ਅਵਸਥਾ ਵਿੱਚ ਰਹਾ। ਹੁਣ ਤੁਹਾਨੂੰ ਵੀ ਉਸ ਵਾਂਗ ਬੰਦ-ਬੰਦ ਕੱਟ ਕੇ ਮਾਰਿਆ ਜਾਵੇਗਾ ਤੇ ਤੁਸੀਂ ਆਪ ਉਸ ਖੇੜੇ ਨੂੰ ਮਾਣਿਓ ਤੇ ਜਸਪਤ ਰਾਏ ਹੱਸਣ ਲੱਗਾ। ਕਿਉਂ ਇੰਨਾ ਬਕਵਾਸ ਕਰਦਾ ਕਰਾੜਾ? ਦੇਖੀ ਕਿਤੇ ਦਹੀਂ ਦੇ ਭਲੇਖੇ ਕਪਾਹ ਨਾ ਮੂਛ ਪਾਲਵੇਂ। ਸਰਦਾਰ ਚੜ੍ਹਤ ਸਿੰਘ ਬੋਲੇ ਭਾਈ ਮਨੀ ਸਿੰਘ ਦਾ ਨਾਮ ਸੁਣ ਕੇ ਸਿੰਘਾਂ ਨੂੰ ਰੋਹ ਚੜ ਗਿਆ। ਸ਼ਾਸਤਰਾਂ ਨੂੰ ਹੱਥ ਤਾਂ ਸਿੰਘਾਂ ਨੇ ਕਿਸਾਂ ਬਾਰੇ ਬੋਲ ਬੁੱਲੇ ਭੜੇ ਸ਼ਬਦਾਂ ਤੇ ਹੀ ਪਾਲੇ ਸਨ। ਖਾਲਸਾ ਜੀ ਇਸ ਜਸੂਨੇ ਸੁੱਤੇ ਸ਼ੇਰ ਨੂੰ ਮੁੱਛਾਂ ਤੋਂ ਫੜ ਕੇ ਜਗਾਇਆ ਹੈ। ਇਸ ਦੇ ਭਰਾ ਲਖੂ ਨੇ ਭਾਈ ਮਨੀ ਸਿੰਘ ਨੂੰ ਫੜਵਾਇਆ ਸੀ। ਅੱਜ ਇਹ ਸਾਡੇ ਕਾਬੂ ਆਇਆ ਹੈ। ਦੁਸ਼ਟ ਨੂੰ ਸੋਧਣ ਦਾ ਵੇਲਾ ਆਉਣ ਟੁਕਾ ਹੈ। ਸਰਦਾਰ ਚੜ੍ਹਤ ਸਿੰਘ ਨੇ ਸਿੰਘਾਂ ਨੂੰ ਵੰਗਾਰਿਆ। ਭੁੱਖਤੇ ਨਾਲ ਤੜਫ ਰਹੇ ਸਿੰਘਾਂ ਨੂੰ ਜਸਪਤ ਰਾਏ ਦੇ ਬੋਲ ਇੰਜ ਵੱਜੇ ਜਿਵੇਂ ਕਿਸੇ ਠੂਹੇ ਨੇ ਡੰਗ ਮਾਰ ਦਿੱਤਾ ਹੋਵੇ ਤੇ ਉਹ ਸਾਰੀਆਂ ਭੁੱਖਾ ਤੇ ਥਕਾਵਟਾਂ ਭੁੱਲ ਗਏ ਸੱਚੇ ਪਾਤਸ਼ਾਹ ਜੀਓ ਆਪਣੇ ਖਾਲਸੇ ਨੂੰ ਬਲ ਬਖਸ਼ੋ ਤਾਂ ਕਿ ਉਹ ਦੋਸ਼ਤ ਨੂੰ ਸੋਧਣ ਵਿੱਚ ਕਾਮਯਾਬ ਹੋ ਸਕੇ ਅੰਗ ਸੰਗ ਹੋ ਕੇ ਸਹਾਇਤਾ ਕਰਨਾ ਮਹਾਰਾਜ ਜੀਓ ਭੱਜੇ ਜਾਂਦੇ ਇੱਕ ਸਿੰਘ ਨੇ ਮੂੰਹੋਂ ਬੋਲ ਨਿਕਲੇ ਇਹ ਨਾਬੂ ਸਿੰਘ ਸੀ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਝ ਸਮਝ ਆਉਂਦਾ ਬਈ ਨਬੂ ਸਿੰਘ ਰਸਾ ਫੜ ਕੇ ਹਾਥੀ ਦੇ ਹਉਦੇ ਵਿੱਚ ਚੜ ਗਏ ਤੇ ਅੱਖ ਦੇ ਫੂਰ ਵਿੱਚ ਹੀ ਤੇਗ ਦੀ ਇੱਕ ਵਾਰ ਨਾਲ ਜਸਪਤ ਰਾਏ ਨੂੰ ਪਾਰ ਬੁਲਾ ਦਿੱਤਾ ਅਗਲੇ ਪਲ ਹੀ ਜਸਪਤ ਰਾਏ ਦਾ ਸਿਰ ਹਾਥੀ ਦੇ ਪੈਰਾ ਵਿੱਚ ਪਿਆ ਸੀ ਤੇ ਹਾਥੀ ਆਪਣੀ ਸੁੰਡ ਨਾਲ ਸਿਰ ਨੂੰ ਸੁੰਘ ਰਿਹਾ ਸੀ ਨਬਾਹੂ ਸਿੰਘ ਨੇ ਹਾਥੀ ਦੇ ਹਉਦੇ ਵਿੱਚੋਂ ਸਭ ਹੀਰੇ ਮੋਤੀ ਮਾਮਲੇ ਦੇ ਪੈਸੇ ਤੇ ਹੋਰ ਮਾਲ ਸਬਾਬ ਸੁੱਟਿਆ ਅਕ੍ਰਿਤ ਗਣ ਜਸੂ ਤੇ ਉਸ ਦੀ ਸਮਾਨ ਦਾ ਲੱਦਿਆ ਹੋਇਆ ਹਾਥੀ ਨਿਬਾਹੂ ਸਿੰਘ ਨੇ ਹੌਲਾ ਫੂਲ ਕਰ ਦਿੱਤਾ ਜਸੂ ਖੱਤਰੀ ਤੇ ਸਿਰ ਨੂੰ ਠੁੰਡੇ ਮਾਰਦਾ ਹਾਥੀ ਹੌਲੀ-ਹੌਲੀ ਅੱਗੇ ਨੂੰ ਤੁਰਿਆ ਤੇ ਅੱਜ ਆਪਾਂ 23ਵਾਂ ਭਾਗ ਪੜ੍ਹ ਲਿਆ ਹੈ ਅਗਲੀ ਵਾਰੀ ਆਪਾਂ 24ਵਾਂ ਭਾਗ ਪੜ੍ਹਾਂਗੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰਨਾ ਬੋਲ ਚੁੱਕ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ